ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ laadliyan ਵੀਡੀਓ ਬਾਰੇ। ਰੋਜੀ ਦੀ ਸੱਸ ਨੇ ਡਾਕਟਰੀ ਜਾਂਚ ਲਈ ਘਰ ਵਿੱਚ ਪਾਇਆ ਕਲੇਸ਼ ਤੇ ਰੋਜੀ ਦੀਆਂ ਵਧੀਆ ਟੈਨਸ਼ਨਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਕਰਦੇ ਹਾਂ ਡਿਟੇਲ ਦੇ ਵਿੱਚ ਗੱਲ। ਜਦੋਂ ਬਲਜੀਤ ਤੇ ਰੋਜੀ ਦੀ ਸੱਸ ਆਪਸ ਵਿੱਚ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਕਿ ਸ਼ਹਿਰ ਦੇ ਵਿੱਚ ਇੱਕ ਨਵਾਂ ਨਵੀਂ ਮਸ਼ੀਨ ਆਈ ਆ ਜੋ ਦੱਸ ਦਿੰਦੀ ਆ ਕਿ ਮੁੰਡਾ ਆ ਕਿ ਕੁੜੀ, ਆਪਾਂ ਰੋਜੀ ਦਾ ਟੈਸਟ ਉਹਦੇ ਤੋਂ ਕਰਵਾ ਲੈਂਦੇ ਹਾਂ। ਪਰ ਰੋਜੀ ਦੀ ਸੱਸ ਕਹਿੰਦੀ ਐਵੇਂ ਕਿਵੇਂ ਹੋ ਜਾਊਗਾ, ਆ ਹੋ ਜਾਊਗਾ ਤੇ ਐਵੇਂ ਤਾਂ ਕੁਛ ਹੋ ਹੀ ਨਹੀਂ ਸਕਦਾ। ਪਰ ਬਲਜੀਤ ਦੇ ਫੋਰਸ ਕਰਨ 'ਤੇ ਉਸਦੀ ਸੱਸ ਮੰਨ ਜਾਂਦੀ ਆ ਅਤੇ ਆਹ ਸਾਰੀਆਂ ਗੱਲਾਂ ਰੋਜੀ ਸੁਣ ਲੈਂਦੀ ਆ ਉਹਨਾਂ ਤੋਂ ਚੋਰੀ। ਬਾਅਦ 'ਚ ਰੋਜੀ ਨੂੰ ਟੈਨਸ਼ਨ ਪੈ ਜਾਂਦੀ ਹੈ ਕਿ ਹੁਣ ਅੱਗੇ ਕੀ ਕੀਤਾ ਜਾਵੇ, ਆਹ ਤਾਂ ਮੇਰੀ ਡਾਕਟਰੀ ਜਾਂਚ ਕਰਾਉਣਗੇ, ਪਤਾ ਨਹੀਂ ਕੁੜੀ ਹੋਊਗੀ ਕਿ ਮੁੰਡਾ ਹੋਊਗਾ। ਉਸ ਤੋਂ ਬਾਅਦ ਰੋਜੀ ਦੀ ਸੱਸ ਰੋਜੀ ਕੋਲ ਆਉਂਦੀ ਆ ਤਾਂ ਕਹਿੰਦੀ ਆ ਕਿ ਮੇਰਾ ਮੁੰਡਾ ਕਿੱਥੇ ਆ, ਮੈਂ ਉਸ ਨਾਲ ਕੋਈ ਗੱਲ ਕਰਨੀ ਆ। ਅਤੇ ਰੋਜੀ ਕਹਿੰਦੀ ਜੋ ਵੀ ਗੱਲ ਕਰਨੀ ਆ ਮੇਰੇ ਨਾਲ ਕਰ ਲਓ, ਮੈਂ ਉਸ ਨੂੰ ਦੱਸ ਦੇਵਾਂਗੀ। ਅਤੇ ਉਹਦੀ ਸੱਸ ਕਹਿੰਦੀ ਮੈਂ ਤੇਰੇ ਬਾਰੇ ਹੀ ਗੱਲ ਕਰਨੀ ਆ। ਅਤੇ ਰੋਜੀ ਰੋਜੀ ਕਹਿੰਦੀ ਜੇ ਮੇਰੇ ਬਾਰੇ ਗੱਲ ਕਰਨੀ ਆ ਤਾਂ ਮੈਨੂੰ ਹੀ ਦੱਸ ਦਿਓ, ਪਰ ਉਹ ਕੁਛ ਨਹੀਂ ਦੱਸਦੀ। ਰੋਜੀ ਦਾ ਘਰ ਵਾਲਾ ਉਸ ਨੂੰ ਇਹ ਕਹਿ ਕੇ ਚਲੇ ਜਾਂਦਾ ਕਿ ਤੂੰ ਆਪਣਾ ਧਿਆਨ ਰੱਖ। ਅਤੇ ਉਸ ਤੋਂ ਬਾਅਦ ਬਲਜੀਤ ਸੋਚਦੀ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ, ਮੈਂ ਘਰ ਵਿੱਚ ਗੱਲ ਤਾਂ ਛੇੜ ਲਈ ਆ ਡਾਕਟਰੀ ਜਾਂਚ ਲਈ, ਪਰ ਹੁਣ ਰੋਜੀ ਨੂੰ ਉੱਥੇ ਤੱਕ ਕਿਵੇਂ ਲੈ ਕੇ ਜਾਇਆ ਜਾਵੇ। ਆਹ ਡਿਸਕਸ ਉਹ ਆਪਣੇ ਘਰ ਵਾਲੇ ਨਾਲ ਵੀ ਕਰਦੀ ਆ ਅਤੇ ਉਸ ਘਰ ਵਾਲੇ ਨੂੰ ਵੀ ਸਮਝਾਉਂਦੀ ਆ ਕਿ ਐ ਮੇਰਾ ਕੋਈ ਮੇਰਾ ਮਾਸੀ ਦਾ ਮੁੰਡਾ ਆ, ਉਹ ਐਵੇਂ ਡਾਕਟਰੀ ਜਾਂਚ ਕਰਕੇ ਦੱਸ ਦਿੰਦਾ ਕਿ ਮੁੰਡਾ ਆ ਕਿ ਕੁੜੀ। ਪਰ ਉਸ ਘਰ ਉਸਦੇ ਘਰ ਵਾਲੇ ਨੂੰ ਯਕੀਨ ਨਹੀਂ ਹੁੰਦਾ। ਉਹ ਕਹਿੰਦਾ ਜੇ ਮੁੰਡਾ ਹੋਇਆ ਫਿਰ ਕੀ ਹੋਵੇਗਾ? ਅਤੇ ਉਹ ਕਹਿੰਦੀ ਫਿਰ ਮੈਂ ਬੁਲਵਾ ਦੇਵਾਂਗੀ ਕਿ ਉਸ ਦੇ ਕੁੜੀ ਆ, ਜਾਂ ਕੁੜੀ ਹੋਈ ਮੈਂ ਕਹਿ ਦੇਵਾਂਗੀ ਕਿ ਉਸਦੇ ਮੁੰਡਾ ਆ। ਪਰ ਉਹ ਕਹਿੰਦਾ ਜੇ ਡਾਕਟਰ ਆਪਣੇ ਝੂਠ ਕਿਉਂ ਬੋਲੂਗਾ? ਕਹਿੰਦੀ ਉਹ ਮੇਰਾ ਜਾਣਕਾਰ, ਮੈਂ ਆਪ ਹੀ ਦੇਖ ਲੂੰਗੀ। ਰੋਜੀ ਬਹੁਤ ਟੈਨਸ਼ਨ ਵਿੱਚ ਰਹਿੰਦੀ ਆ ਕਿ ਜੇ ਮੇਰੀ ਡਾਕਟਰੀ ਜਾਂਚ ਕਰਾਈ ਜਾਈ ਤਾਂ ਪਤਾ ਨਹੀਂ ਕੀ ਹੋਵੇਗਾ। ਜਦੋਂ ਸ਼ਾਮ ਨੂੰ ਸਾਰੇ ਇਕੱਠੇ ਬੈਠੇ ਹੁੰਦੇ ਆ ਤਾਂ ਰੋਜੀ ਦੀ ਸੱਸ ਗੱਲ ਛੇੜ ਲੈਂਦੀ ਆ ਕਿ ਕੋਈ ਬਲਜੀਤ ਦਾ ਜਾਣਕਾਰ ਹੈ ਅਤੇ ਉਹ ਦੱਸ ਦੂਗਾ ਚੈੱਕਅਪ ਕਰਕੇ ਮੁੰਡਾ ਆ ਕਿ ਕੁੜੀ, ਆਪਾਂ ਕਿਉਂ ਨਾ ਰੋਜੀ ਦਾ ਟੈਸਟ ਉੱਥੋਂ ਕਰਿਆ ਆਈਏ। ਅਤੇ ਰੋਜੀ ਦਾ ਘਰ ਵਾਲਾ ਕਹਿੰਦਾ ਮੈਨੂੰ ਬਾਬੇ 'ਤੇ ਪੂਰਾ ਵਿਸ਼ਵਾਸ ਹੈ ਕਿ ਘਰ ਵਿੱਚ ਮੁੰਡਾ ਹੀ ਹੋਵੇਗਾ। ਪਰ ਫਿਰ ਵੀ ਉਹਦੀ ਰੋਜੀ ਦੀ ਸੱਸ ਬੋਲਦੀ ਹੈ ਚਲੋ ਹੋਵੇਗਾ ਤਾਂ ਮੁੰਡਾ ਹੀ, ਫਿਰ ਵੀ ਆਪਾਂ ਮੁੰਡੇ ਦੀ ਤੰਦਰੁਸਤੀ ਲਈ ਇੱਕ ਵਾਰ ਡਾਕਟਰ ਕੋਲ ਚੈੱਕ ਕਰਾ ਆਉਂਦੇ ਹਾਂ ਕਿ ਮੁੰਡਾ ਠੀਕ ਆ ਅਤੇ ਆਪਾਂ ਨੂੰ ਤਾਂ ਜੱਚਾ ਬੱਚਾ ਦੋਨੋਂ ਹੀ ਠੀਕ ਚਾਹੀਦੇ ਨੇ। ਉਹ ਕਿਵੇਂ ਨਾ ਕਿਵੇਂ ਕਰਕੇ ਰੋਜੀ ਦੇ ਘਰ ਵਾਲੇ ਨੂੰ ਮਨਾ ਲੈਂਦੇ ਨੇ ਡਾਕਟਰੀ ਜਾਂਚ ਲਈ। ਪਰ ਰੋਜੀ ਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ ਕਿ ਜੇ ਮੇਰੇ ਕੁੜੀ ਹੋਊਗੀ ਤਾਂ ਪਤਾ ਨਹੀਂ ਜਾਂ ਮੇਰੇ ਨਾਲ ਕੀ ਕਰਨਗੇ। ਅਤੇ ਪਰ ਉਹਦੀ ਸੱਸ ਕਹਿੰਦੀ ਆਪਾਂ ਕੋਈ ਨਾ ਕੋਈ ਰੋਜੀ ਨੂੰ ਉੱਥੇ ਲੈ ਕੇ ਹੀ ਜਾਵਾਂਗੇ ਕਿ ਰੋਜੀ ਦੀ ਤੰਦਰੁਸਤੀ ਲਈ ਆਪਾਂ ਚੈੱਕਅਪ ਕਰਾਵਾਂਗੇ। ਪਰ ਉਹਨੇ ਵਿੱਚੋਂ ਕਰਨਾ ਤਾਂ ਕੁਛ ਹੋਰ ਹੀ ਹੁੰਦਾ ਆ। ਅਤੇ ਅੱਗੇ ਆਪ ਕੀ ਹੋਇਆ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।